ਸਾਡੇ ਪਿੰਡ ਦੇ ਬ- ਜਿਹੜੇ ਹਾਲਾਤ ਨੇ ਬਹੁਤ ਖਰਾਬ ਨੇ ਤੇ ਸਾਡੇ ਝੋਨੇ ਅ, ਅੱਧੇ ਦੇ ਵਿੱਚ ਡੁੱਬ ਗਏ ਆ, ਅੱਧੇ ਤਾਂ ਪੱਤੇ ਖੜੇ ਆ। ਉਹ ਪ- ਜਿਹੜੇ ਪੱਤੇ ਖੜੇ ਉਹਨਾਂ ਦੇ ਇਲਾਜ ਨਾਲ ਹੀ ਮਸ਼ੀਨਾਂ ਜਿਹੜੀਆਂ ਉਹ ਬਾਹਰੋਂ ਦੂ- ਬੜੇ ਦੂਰੋਂ ਮੰਗਵਾਈਆਂ ਨੇ।
ਆ ਯੂਪੀ ਤੋਂ ਮੰਗਾਈਆਂ ਕੰਬਾਈਨਾਂ ਆਪਾਂ, ਠੀਕ ਹੈ ਜੀ, ਵੀ ਥੋੜੀ ਬਹੁਤੀ ਰਹਿ- ਰਾਹਤ ਮਿਲ ਜੇ ਕਿਸਾਨਾਂ ਨੂੰ। ਜਿਹੜੇ ਡੁੱਬੇ ਝੋਨੇ ਆ, ਜਿਉਂ-ਜਿਉਂ ਪਾਣੀ ਜਾ ਰਿਹਾ ਥੱਲੇ ਤਿਉਂ-ਤਿਉਂ ਡਿੱਗਦੇ ਜਾ ਰਹੇ ਆ ਤੇ ਉਤਰਾ ਉਤਰਾ ਡਿੱਗਣ ਨਾਲ ਇਹ ਗਲਦੇ ਜਾਣੇ ਥੱਲੇ। ਜੇ ਇਹ ਕੰਬਾਈਨਾਂ ਨਾ ਆਉਂਦੀਆਂ ਤੇ ਝੋਨੇ ਗਲ ਜਾਣੇ।
ਤੇ ਚਲੋ ਨਿਆਣਾ ਨਿਊਣਾ ਜੋਗੇ ਪ- ਚੌਲ ਕੋਈ ਦਸ ਕਿਲੋ ਨਿਕਲ ਆਉਣਗੇ ਤੇ ਵਿਆਹਾਂ ਸ਼ਾਦੀਆਂ ਵਿੱਚ ਹੀ ਤੁਹਾਨੂੰ ਪਤਾ ਵਾ ਵਰਤ ਵਰਤਦੇ ਆਮ ਚੌਲ ਚੌਲ ਚੱਲਦੇ ਆ ਤੇ ਬਹੁਤ ਪ- ਪ- ਲ- ਅ- ਲੱਖ ਲੱਖ ਪਾਣੀ ਪਾਣੀ ਇਹਨਾਂ ਨਾਲ ਆਇਆ, ਬੰਨ ਬੰਨ ਪਾਣੀ, ਜਿਹੜਾ ਕਿ ਉਹ ਅਜੇ ਤੱਕ ਕੋਈ ਉਹਦੀ ਆ- ਪਾਣੀ ਦੀ ਆਸ ਨਹੀਂ ਥੱਲੇ ਜਾਣ ਦੀ।
जर्नल भाई को उनके अंडर में चल रहा है, उनको पता है। और इनका फायदा ये है, दाना साफ देती है, थोड़ा चावल नहीं तोड़ती और थोड़ा पानी में जितना भी हुआ धान जितना सूखा हुआ है, इतना पा- धान अगर ऊपर भी खड़ा हुआ है तो उसको काट लेती है। बाकी जो पानी में डूबा हुआ देखो तो नुकसान होगा ना।
ਮੇਰਾ ਬਲਬੀਰ ਸਿੰਘ ਐਕਸਮੈਨ। ਸਾਡੇ ਪਿੰਡ ਦੇ ਬ- ਜਿਹੜੇ ਹਾਲਾਤ ਨੇ ਬਹੁਤ ਖਰਾਬ ਨੇ ਤੇ ਸਾਡੇ ਝੋਨੇ ਅ, ਅੱਧੇ ਦੇ ਵਿੱਚ ਡੁੱਬ ਗਏ ਆ, ਅੱਧੇ ਤਾਂ ਪੱਤੇ ਖੜੇ ਆ। ਉਹ ਪ- ਜਿਹੜੇ ਪੱਤੇ ਖੜੇ ਉਹਨਾਂ ਦੇ ਇਲਾਜ ਨਾਲ ਹੀ ਮਸ਼ੀਨਾਂ ਜਿਹੜੀਆਂ ਉਹ ਬਾਹਰੋਂ ਦੂ- ਬੜੇ ਦੂਰੋਂ ਮੰਗਵਾਈਆਂ ਨੇ ਤੇ ਚਲੋ ਨਿਆਣਾ ਨਿਊਣਾ ਜੋਗੇ ਪ- ਚੌਲ ਕੋਈ ਦਸ ਕਿਲੋ ਨਿਕਲ ਆਉਣਗੇ ਤੇ ਵਿਆਹਾਂ ਸ਼ਾਦੀਆਂ ਵਿੱਚ ਹੀ ਤੁਹਾਨੂੰ ਪਤਾ ਵਾ ਵਰਤ ਵਰਤਦੇ ਆਮ ਚੌਲ ਚੌਲ ਚੱਲਦੇ ਆ ਤੇ ਬਹੁਤ ਪ- ਪ- ਲ- ਅ- ਲੱਖ ਲੱਖ ਪਾਣੀ ਪਾਣੀ ਇਹਨਾਂ ਨਾਲ ਆਇਆ, ਬੰਨ ਬੰਨ ਪਾਣੀ, ਜਿਹੜਾ ਕਿ ਉਹ ਅਜੇ ਤੱਕ ਕੋਈ ਉਹਦੀ ਆ- ਪਾਣੀ ਦੀ ਆਸ ਨਹੀਂ ਥੱਲੇ ਜਾਣ ਦੀ। ਪਾਣੀ ਬਹੁਤ ਕੁ ਝੋ- ਝੋਨੇ ਵਿੱਚ ਖੜਾ ਤੇ ਆਹ ਵੇ ਤੁਸੀਂ ਵੀ ਵੇ- ਵੇਖ ਲਓ ਸ- ਚਾਰ ਚੁਫੇਰੇ ਜੋ ਕੁਛ ਹੋਣ ਡਿਆ।
ਹੁਣ ਕਿੰਨਾ ਕਿੰਨਾ ਪਾਣੀ ਹੈ?
ਹੁਣ ਤਾਂ ਕਿਤੇ ਵੀ ਦੋ ਫੁੱਟ ਤੋਂ ਪਾਣੀ ਘੱਟ ਨਹੀਂ, ਦੋ ਦੋ ਫੁੱਟ ਪਾਣੀ ਹੈ ਅਜੇ ਅਜੇ ਦੋ ਦੋ ਫੁੱਟ ਪਾਣੀ ਹੈ।
ਲੱਗਦਾ ਕੋਈ ਫਾਇਦਾ ਹੋਊਗਾ ਇਹਦਾ?
ਫਾਇਦਾ ਫੂਦਾ ਕਾਹਦਾ ਹੋਣਾ? ਮਨ ਨੂੰ ਸਮਝਾਉਣ ਵਾਲੀ ਗੱਲ ਹੀ ਆ, ਮਨ ਨੂੰ ਫ- ਫਾਇਦਾ ਕਾਹਦਾ ਹੋਣਾ?
ਇਹ ਜੀ ਜਰਨੈਲ ਸਿੰਘ ਨਾਂ ਆਪਣਾ, ਪਿੰਡ ਕੋਟ ਦੀ ਕਰੋੜਾਣਾ ਸਾਡਾ। ਆ ਯੂਪੀ ਤੋਂ ਮੰਗਾਈਆਂ ਕੰਬਾਈਨਾਂ ਆਪਾਂ, ਠੀਕ ਹੈ ਜੀ, ਵੀ ਥੋੜੀ ਬਹੁਤੀ ਰਹਿ- ਰਾਹਤ ਮਿਲ ਜੇ ਕਿਸਾਨਾਂ ਨੂੰ। ਜਿਹੜੇ ਡੁੱਬੇ ਝੋਨੇ ਆ, ਜਿਉਂ-ਜਿਉਂ ਪਾਣੀ ਜਾ ਰਿਹਾ ਥੱਲੇ ਤਿਉਂ-ਤਿਉਂ ਡਿੱਗਦੇ ਜਾ ਰਹੇ ਆ ਤੇ ਉਤਰਾ ਉਤਰਾ ਡਿੱਗਣ ਨਾਲ ਇਹ ਗਲਦੇ ਜਾਣੇ ਥੱਲੇ। ਜੇ ਇਹ ਕੰਬਾਈਨਾਂ ਨਾ ਆਉਂਦੀਆਂ ਤੇ ਝੋਨੇ ਗਲ ਜਾਣੇ।
ਕਿੰਨਾ ਕੁ ਫਾਇਦਾ ਹੋਊ?
ਇਹਦੇ ਨਾਲ ਕੋਈ ਹੋਊਗਾ ਦਸ ਵੀਹ ਪਰਸੈਂਟ, ਪੱਚੀ ਪਰਸੈਂਟ ਕੋਈ ਹੋਊਗਾ ਹੌਸਲਾ ਜ਼ਿਮੀਂਦਾਰ ਨੂੰ ਵੀ ਆਪਣੇ ਖੇਤ ਖਾਲੀ ਕਰਨੇ ਆਪਾਂ।
अब्दुल कादिर है। हमारे जर्नैल भाई से दो हज़ार बाईस में मुलाकात हुई थी। हम मशीनें लेने आए थे यहाँ से विशाल, तब उन्होंने हमको इस संपर्क से दो हज़ार बाईस से हमारे बराबर बीच में संपर्क होते रहे, तो उन्होंने बीच में हमें फ़ोन करते रहे। अब उन्होंने फ़ोन करके हमको बुलाया है, यहाँ पे दो मशीनें बुलाई हैं दो मशीनें बुलाई हैं, दोनों मशीन इनके अंडर में चल रही है और जो किसानों का नुकसान हो रहा है, जो खड़ा खड़ा धान है उसको काट रहे हैं फिलहाल।
कब से काट रहे हो? क्या ले रहे हो इसका कटाई, क्या ले रहे हो, क्या फायदा इसका?
जर्नल भाई को उनके अंडर में चल रहा है, उनको पता है। और इनका फायदा ये है, दाना साफ देती है, थोड़ा चावल नहीं तोड़ती और थोड़ा पानी में जितना भी हुआ धान जितना सूखा हुआ है, इतना पा- धान अगर ऊपर भी खड़ा हुआ है तो उसको काट लेती है। बाकी जो पानी में डूबा हुआ देखो तो नुकसान होगा ना।